ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੋ ਕਿ ਅੱਜ ਆਪਾਂ ਪਿੰਡ ਜੋਗੇ ਵਾਲੇ ਦੇ ਵਿੱਚ ਖੜੇ ਆ। ਜੋਗੇ ਵਾਲੇ ਦਾ ਪਿੰਡ ਆ ਹਰਿਆਣਾ, ਜੋ ਬਾਰਡਰ ਤੇ ਪੈਂਦਾ ਹਰਿਆਣੇ ਦੇ ਵਿੱਚ। ਇੱਥੇ ਆਪਣੀ ਹਰ ਐਤਵਾਰ ਨੂੰ ਪਸ਼ੂ ਮੇਲਾ ਜਿਹੜਾ ਉਹ ਲੱਗਣ ਜਾ ਰਿਹਾ, ਠੀਕ ਹੈ ਜੀ। ਇੱਥੇ ਮੱਝਾਂ ਤੇ ਗਾਵਾਂ ਦਾ ਜਿਹੜਾ ਮੇਲਾ ਇਹ ਲੱਗਣ ਜਾ ਰਿਹਾ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਹਰ ਐਤਵਾਰ ਇੱਥੇ ਜ਼ਰੂਰ ਪਹੁੰਚੋ। ਜਿਹੜੀ ਇਹਨਾਂ ਦੀ ਲਿਖਾਈ ਆ, ਉਹ ਸਿਰਫ 700 ਰੁਪਿਆ ਤੇ ਇੱਕ ਪਾਸੇ 100 ਰੁਪਿਆ। ਤੇ ਗੱਡੀਆਂ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਤੇ ਮੱਝਾਂ ਗਾਵਾਂ ਵਾਲਿਆਂ ਨੂੰ ਵੀ, ਤੇ ਹੋਰ ਵੀ ਜਿੰਨੇ ਵੀਰ ਹੈਗੇ ਆ, ਅੱਜ ਸਾਰੇ ਸਹਿਯੋਗ ਦਿਓ, ਇਸ ਮੰਡੀ ਨੂੰ ਆ ਕੇ ਵਿਜ਼ਿਟ ਕਰੋ। ਤੇ ਇਹ ਇਸ ਐਤਵਾਰ ਨੂੰ ਇਹ ਮੰਡੀ ਲੱਗਣ ਜਾ ਰਹੀ ਹੈ, ਠੀਕ ਹੈ ਜੀ।
ਕਿਸੇ ਵੀ ਵੀਰ ਨੇ ਕੋਈ ਮਾਲ ਲੈਣਾ ਹੋਵੇ, ਚਾਹੇ ਕਿਸੇ ਵੀ ਸਟੇਟ ਦੇ ਵਿੱਚੋਂ ਆਓ, ਚਾਹੇ ਜਿਵੇਂ ਗੁਜਰਾਤ ਤੋਂ ਆਉਂਦੇ ਨੇ, ਮਹਾਰਾਸ਼ਟਰ ਤੋਂ ਆਉਂਦੇ ਨੇ, ਐਮਪੀ ਦੇ ਗਾਹਕ ਆਉਂਦੇ ਨੇ ਮੱਝਾਂ ਗਾਵਾਂ ਵਾਸਤੇ, ਜੋ ਵੀਰ ਆਉਂਦੇ ਨੇ ਉਹਨਾਂ ਲਈ ਪੂਰਾ ਪ੍ਰਬੰਧ ਆ, ਗੱਡੀਆਂ ਦਾ ਪੂਰਾ ਪ੍ਰਬੰਧ ਆ, ਮਾਲ ਦਾ ਪੂਰਾ ਪ੍ਰਬੰਧ ਆ। ਮੱਝਾਂ ਗਾਵਾਂ ਦੀ ਮੰਡੀ ਐਤਵਾਰ ਨੂੰ ਲੱਗੂਗੀ, 700 ਰੁਪਏ ਉਹਦੀ ਫੀਸ ਲਈ ਜਾਊਗੀ, ਤੁਹਾਡਾ ਪੂਰਾ ਪ੍ਰਬੰਧ ਕੀਤਾ ਜਾਊਗਾ ਬਈ ਕਿਸੇ ਵੀ ਸਟੇਟ ਦੇ ਵਿੱਚ ਤੁਸੀਂ ਜਾਵੋਗਾ। ਸਾਰੇ ਵਪਾਰੀਆਂ ਨੂੰ ਬੇਨਤੀ ਆ ਤੇ ਇੱਕ ਸਾਰੇ ਵੀਰਾਂ ਨੂੰ ਜਿਹੜਾ ਨੇ ਆਸੇ-ਪਾਸੇ ਦੇ ਪਿੰਡਾਂ 'ਚ ਆਪਣੇ ਮੱਝਾਂ ਗਾਵਾਂ ਵੇਚਣੀਆਂ, ਉਹਨਾਂ ਨੂੰ ਸਪੈਸ਼ਲ ਬੇਨਤੀ ਆ ਕਿ ਇਹ ਮੰਡੀ ਤੁਹਾਡੀ ਆਪਣੀ ਮੰਡੀ ਆ, ਹਰਿਆਣੇ ਦੇ ਨਾਲ, ਹਰਿਆਣਾ ਤੇ ਪੰਜਾਬ ਦੀ ਹੱਦ ਤੇ ਲੱਗਦੀ ਆ ਤੇ ਤੁਹਾਡੀ ਆਪਣੀ ਮੰਡੀ ਆ। ਜਿਵੇਂ ਪਹਿਲਾਂ ਫੱਗੂ ਚੱਲਿਆ ਕਰਦੀ ਸੀ, ਆਉਣ ਵਾਲੇ ਦਿਨਾਂ 'ਚ ਦੇਖੋਗੇ ਫੱਗੂਆਂ ਨੂੰ ਇਹ ਮੰਡੀ ਨੇ ਚੱਲਣਾ, ਕਿਉਂਕਿ ਦੋਸਤੋ ਜਿਹੜੀਆਂ ਦੂਜੀਆਂ ਮੰਡੀਆਂ ਦੇ ਵਿੱਚ ਬਹੁਤ ਜ਼ਿਆਦਾ ਲੁੱਟ ਹੁੰਦੀ ਆ, 25-2500 ਰੁਪਏ ਲਿਖਾਈ ਦਾ ਲੈਂਦੇ ਆ, ਇਹ 700 ਰੁਪਏ ਲੈਂਦੇ ਆ। ਜੇ ਕੋਈ ਵਪਾਰੀ ਲੈਂਦਾ ਮਾਲ ਤਾਂ ਉਹਦੀ ਗੱਡੀ ਗੁਜਰਾਤ ਤੱਕ ਦੀ ਫ੍ਰੀ ਜਾਊਗੀ। ਕਿਉਂ ਫ੍ਰੀ ਜਾਊਗੀ? ਬਈ 2-2000 ਰੁਪਏ ਹਰੇਕ ਜਾਨਵਰ ਤੋਂ ਬਚੂਗਾ। ਬਾਕੀ ਉੱਥੇ ਪੁੱਤ ਬਹੁਤ ਹੁੰਦੀ ਆ, ਤੁਹਾਨੂੰ ਵੀ ਪਤਾ ਹੈਗਾ। ਇੱਥੇ ਸਾਫ਼ ਸੁਥਰੇ ਢੰਗ ਨਾਲ ਚਲਾਵਾਂਗੇ। ਇਹੋ ਜਿਹੇ ਕੰਮੋਂ ਆਪਣਾ ਤਜਰਬਾ ਹੈਗਾ ਕਾਫੀ ਲੰਮਾ, ਆਪਾਂ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੇ, ਤੁਹਾਡੇ ਨਾਲ ਖੜੇ ਆ। ਹਰੇਕ ਐਤਵਾਰ ਨੂੰ ਪਿੰਡ ਜੋਗੇ ਵਾਲੇ ਚ ਮੱਝਾਂ ਤੇ ਗਾਵਾਂ ਤੁਸੀਂ ਲਿਆ ਕੇ ਇੱਥੇ ਆਪਦੇ ਸੇਲ ਕਰ ਸਕਦੇ ਹੋ। ਬਹੁਤ ਸਾਰੇ ਵਪਾਰੀ ਆ। ਮਿਹਰਬਾਨੀ ਵੀਰ ਜੀ, ਧੰਨਵਾਦ ਬਹੁਤ ਬਹੁਤ।
ਠੀਕ ਹੈ, ਲੰਗਰ ਚਾਹ ਪਾਣੀ ਦਾ ਪ੍ਰਬੰਧ ਖਾਸ ਮਿਲੂਗਾ ਜੀ ਸਾਰਿਆਂ ਨੂੰ। ਜਿੰਨੇ ਵੀਰ ਆਉਣਗੇ ਸਾਰਿਆਂ ਨੂੰ ਲੰਗਰ ਚਾਹ ਪਾਣੀ ਦਾ ਪ੍ਰਬੰਧ ਨਾਲ ਪ੍ਰੋਵਾਈਡ ਕੀਤਾ ਜਾਊਗਾ।